ਦੇਖੋ ਜੀ, ਮੈਂ ਵਿਧਾਨ ਸਭਾ ਅਟਾਰੀ ਵਿੱਚ ਕੰਮ ਕੀਤਾ ਇਸ ਚੋਣਾਂ ਦੌਰਾਨ ਔਰ ਜੋ ਮੈਂ ਮਹਿਸੂਸ ਕੀਤਾ ਹੈ ਕਿ ਸਾਡੇ ਜਨ ਨਾਇਕ ਸ਼੍ਰੀ ਰਾਹੁਲ ਗਾਂਧੀ ਜੀ ਨੇ ਕੰਨਿਆ ਕੁਮਾਰੀ ਤੋਂ ਸ਼੍ਰੀਨਗਰ ਪੈਦਲ ਯਾਤਰਾ, ਜਿਹੜੀ ਕਿ ਲਗਭਗ 4000 ਕਿਲੋਮੀਟਰ ਸੀ, ਉਸ ਤੋਂ ਬਾਅਦ ਮਣੀਪੁਰ ਤੋਂ ਮਹਾਰਾਸ਼ਟਰਾ 6700 ਕਿਲੋਮੀਟਰ ਯਾਤਰਾ, ਦੋ ਯਾਤਰਾ ਕਰਕੇ ਭਾਰਤ ਦੇ ਲੋਕਾਂ ਨਾਲ ਮਿਲ ਕੇ ਜਿਹੜਾ ਮੈਨੀਫੈਸਟੋ ਤਿਆਰ ਕੀਤਾ ਹੈ, ਉਹ ਇਤਿਹਾਸਕ ਮੈਨੀਫੈਸਟੋ ਹੈ। ਇਸ ਮੈਨੀਫੈਸਟੋ ਦੇ ਵਿੱਚ 30 ਲੱਖ ਪੱਕੀ ਨੌਕਰੀ ਦੇਣ ਦੀ ਗਰੰਟੀ ਦਿੱਤੀ ਗਈ ਹੈ। ਅਗਨੀਵੀਰ, ਜਿਹੜਾ ਕਿ ਲੋਕਾਂ ਨੇ ਮਹਿਸੂਸ ਕੀਤਾ ਕਿ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਜਿਹੜੀ ਹੈ, ਉਹ ਵੀ ਸਹੀ ਤਰ੍ਹਾਂ ਨਹੀਂ ਹੋਊਗੀ, ਤਾਂ ਰਾਹੁਲ ਗਾਂਧੀ ਜੀ ਦੀ ਇਸ ਸੋਚ ਨਾਲ ਹਿੰਦੁਸਤਾਨ ਦੇ, ਭਾਰਤ ਦੇ ਲੋਕ ਸਹਿਮਤ ਹੋ ਗਏ ਔਰ ਉਹਨਾਂ ਨੇ ਇਹ ਵੀ ਪ੍ਰਵਾਨ ਕੀਤਾ ਹੈ ਕਿ ਅਸੀਂ ਕਾਂਗਰਸ ਨੂੰ ਵੋਟਾਂ ਪਾਵਾਂਗੇ। ਗੱਲ ਕਰਾਂ ਕਿਸਾਨਾਂ ਦੀ MSP ਦੀ ਗਰੰਟੀ ਵੀ ਅਸੀਂ MSP ਦੇਵਾਂਗੇ। ਗੱਲ ਕਰਾਂ ਲੋਨ ਕਿਸਾਨਾਂ ਦੇ ਮਾਫ ਕਰਨ ਦੀ, ਸ਼੍ਰੀ ਰਾਹੁਲ ਗਾਂਧੀ ਜੀ ਨੇ ਸਪਸ਼ਟ ਕਿਹਾ ਸੀ ਕਿ ਜੇ ਭਾਰਤ ਦੇ ਵਿੱਚ 22 ਤੋਂ 25 ਲੋਕਾਂ ਦਾ 16 ਲੱਖ ਕਰੋੜ ਰੁਪਈਆ ਮਾਫ ਹੋ ਸਕਦਾ ਏ, ਤਾਂ 1 ਲੱਖ ਕਰੋੜ ਰੁਪਈਆ ਕਿਸਾਨਾਂ ਦਾ ਮਾਫ ਕਿਉਂ ਨਹੀਂ ਹੋ ਸਕਦਾ ਏ? ਮੈਨੂੰ ਪੂਰਨ ਵਿਸ਼ਵਾਸ ਹੈ ਕਿ ਭਾਰਤ ਦੇ ਲੋਕ ਰਾਹੁਲ ਗਾਂਧੀ ਜੀ ਦੀ ਇਸ ਸੋਚ, ਕਾਂਗਰਸ ਦੀ ਇਸ ਸੋਚ ਨਾਲ ਸਹਿਮਤ ਹੁੰਦੇ ਹੋਏ ਆਪਣਾ ਫਤਵਾ ਕਾਂਗਰਸ ਉਮੀਦਵਾਰ ਦੇ ਹੱਕ ਵਿੱਚ ਦੇਣਗੇ। ਜਿੱਥੋਂ ਤੱਕ ਮੈਂ ਅੰਮ੍ਰਿਤਸਰ ਦੀ ਗੱਲ ਕਰਾਂ, ਸਰਦਾਰ ਗੁਰਜੀਤ ਸਿੰਘ ਔਜਲਾ ਜ਼ਮੀਨ ਨਾਲ ਜੁੜੇ ਲੀਡਰ ਨੇ, ਹਰ ਵਿਅਕਤੀ ਦੇ ਨਾਲ ਚਟਾਨ ਦੀ ਤਰ੍ਹਾਂ ਖੜ੍ਹਦੇ ਨੇ ਔਰ ਸਮੁੱਚੇ ਅੰਮ੍ਰਿਤਸਰ ਵਾਸੀ ਉਹਨਾਂ ਨੂੰ ਦਿਲੋਂ ਪਿਆਰ ਕਰਦੇ ਨੇ ਔਰ ਹਰ ਹਲਕੇ ਵਿੱਚ ਆਸ ਹੈ ਕਿ ਉਹ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ। ਉਹ ਗੱਲ ਵਿਧਾਨ ਸਭਾ ਹਲਕਾ ਅਟਾਰੀ ਦੀ ਹੈ, ਮੇਰਾ ਆਪਣਾ ਪਰਸਨਲ ਜੱਦੀ ਹਲਕਾ ਹੈ। ਮੇਰਾ ਪਿੰਡ ਛੋਟੇ ਚੀਤੇ ਵਿਧਾਨ ਸਭਾ ਹਲਕਾ ਅਟਾਰੀ ਵਿੱਚ ਆਉਂਦਾ ਹੈ ਔਰ ਮੈਂ 21 ਵਿੱਚ ਕਿਸਾਨੀ ਮੁੱਦੇ ਤੇ ਜ਼ਿਲ੍ਹਾ ਮੰਡੀ ਅਫਸਰ ਦੀ ਅਸਾਮੀ ਦਾ ਤਿਆਗ ਕਰਨ ਤੋਂ ਬਾਅਦ ਰਾਜਨੀਤੀ ਸਫ਼ਰ ਕਰਨ ਤੋਂ ਪਹਿਲਾਂ ਇੱਕ ਰਾਜਨੀਤੀ ਦੀ ਪਰਿਭਾਸ਼ਾ ਅਟਾਰੀ ਦੀ ਧਰਤੀ ਤੇ ਬਿਆਨ ਕੀਤੀ ਸੀ: ਸੱਚਾ ਸੁੱਚਾ ਉੱਚਾ ਮਕਾਮ, ਪਿਆਰ ਵਿਸ਼ਵਾਸ ਇਤਬਾਰ ਦਾ ਸੋਮਾ ਰਾਜਨੀਤੀ।
ਔਰ ਮੈਨੂੰ ਪੂਰਨ ਆਸ ਹੈ ਕਿ ਅਟਾਰੀ ਵਿਧਾਨ ਸਭਾ ਦੇ ਲੋਕ ਇਮਾਨਦਾਰੀ ਤੇ ਨੇਕ ਨੀਤੀ ਦੀ ਰਾਜਨੀਤੀ ਨੂੰ ਪਸੰਦ ਕਰਨਗੇ। ਔਰ ਜਿੱਥੋਂ ਤੱਕ ਆੜ੍ਹਤੀਆਂ ਦੀ ਗੱਲ ਏ, ਸ਼ੈਲਰ ਮਾਲਕਾਂ ਦੀ ਗੱਲ ਏ, ਮੇਰਾ 35 ਸਾਲ ਦਾ ਰਾਬਤਾ ਏ। ਮੈਂ ਬਤੌਰ ਸੈਕਟਰੀ ਮਾਰਕੀਟ ਕਮੇਟੀ ਵੀ ਅਟਾਰੀ ਵਿੱਚ ਰਿਹਾ ਵਾਂ। 13 ਸਾਲ ਮੈਂ ਮਾਰਕੀਟ ਕਮੇਟੀ ਅੰਮ੍ਰਿਤਸਰ ਵਿੱਚ ਜੌਬ ਕੀਤੀ ਏ ਔਰ ਡੀਐਮਓਸ਼ਿਪ ਦੌਰਾਨ ਵੀ ਕਾਫੀ ਵੱਡਾ ਹੁੰਗਾਰਾ ਸੀ। ਪੂਰਨ ਆਸ ਏ ਕਿ ਅਟਾਰੀ ਦੇ ਲੋਕ ਦਿਲੋਂ ਪਸੰਦ ਕਰਨਗੇ ਔਰ ਸਰਦਾਰ ਗੁਰਜੀਤ ਸਿੰਘ ਔਜਲਾ ਇੱਕ ਚੰਗੀ ਲੀਡ ਲੈ ਕੇ ਉੱਥੋਂ ਜਿੱਤ ਪ੍ਰਾਪਤ ਕਰਨਗੇ। ਬਿਲਕੁਲ ਰੰਗ ਲਿਆਵੇਗੀ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ ਗੀ, ਕਿਉਂਕਿ ਲੋਕ ਭਲੀ ਭਾਂਤ ਜਾਣਦੇ ਨੇ ਮੌਜੂਦਾ ਜਿਹੜਾ ਸਾਡਾ ਮੁਕਾਬਲਾ ਆਮ ਆਦਮੀ ਪਾਰਟੀ ਨਾਲ ਏ, ਬੀਜੇਪੀ ਨਾਲ ਏ ਤੇ ਅਕਾਲੀ ਦਲ ਨਾਲ ਏ। ਤਿੰਨੇ ਕੈਂਡੀਡੇਟ ਜਨਤਾ ਦੇ ਸਾਹਮਣੇ ਨੇ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਏ, ਵੱਡੇ ਵਾਅਦੇ ਕੀਤੇ, ਚਾਹੇ ਮਹਿਲਾਵਾਂ ਨੂੰ 1000 ਦਾ ਮਤਲਬ ਪੈਨਸ਼ਨ ਦੇਣ ਦਾ ਵਾਅਦਾ ਸੀ, ਉਹ ਪੂਰਾ ਨਹੀਂ ਕਰ ਸਕੇ। 27 ਮਹੀਨੇ ਬੀਤ ਗਏ ਔਰ ਜਿਹੜੀਆਂ ਮੇਰੀਆਂ ਮਾਤਾ ਭੈਣਾਂ ਅਤੇ ਬੱਚੀਆਂ ਮਹਿਸੂਸ ਕਰ ਰਹੀਆਂ ਨੇ ਕਿ 27 ਜਿਹੜਾ ਮਹੀਨੇ ਦਾ 27,000 ਰੁਪਈਆ ਬਣਦਾ ਏ, ਪਰ ਇਹ ਨਹੀਂ ਦੇ ਸਕੀਆਂ। ਇਸ ਲਈ ਇਹਨਾਂ ਦੇ ਜਿਹੜੇ ਵਾਅਦੇ ਸੀ, ਉਹ ਖੋਖਲੇ ਸਾਬਤ ਹੋਏ, ਲੋਕ ਇਹਨਾਂ ਨਾਲ ਨਹੀਂ ਚੱਲਣਗੇ। ਦੇਖੋ, ਮੁਕਾਬਲੇ ਦੀ ਜਿੱਥੋਂ ਤੱਕ ਗੱਲ ਹੈ ਜੀ ਵੀ ਆਮ ਆਦਮੀ ਪਾਰਟੀ ਦੀ ਇੱਕ ਸਰਕਾਰ ਹੈ ਔਰ ਜਿਹੜੇ ਹੈਗੇ ਨੇ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਜੀ, ਉਹ ਵੀ ਮਤਲਬ ਦੋ ਦਫਾ ਐਮਐਲਏ ਰਹੇ ਨੇ ਔਰ ਇੱਕ ਟਰਮ ਮੰਤਰੀ ਵੀ ਰਹੇ ਨੇ। ਪਰ ਮੈਂ ਸਮਝਦਾ ਕਿ ਸਰਕਾਰ ਦੀ ਵਜ੍ਹਾ ਕਰਕੇ ਆਮ ਆਦਮੀ ਪਾਰਟੀ ਨਾਲ ਮੁਕਾਬਲਾ ਏ, ਪਰ ਜਿਹੜੀ ਆਮ ਆਦਮੀ ਪਾਰਟੀ ਏ, ਉਹ ਲੋਕਾਂ ਦੀਆਂ ਭਾਵਨਾਵਾਂ ਤੇ ਜਿਹੜੇ ਉਹਨਾਂ ਨੇ ਸੁਪਨੇ ਵਿਖਾਏ ਸੀ, ਉਹ ਆਪਣੇ ਸੁਪਨਿਆਂ ਤੇ ਸਾਕਾਰ ਨਹੀਂ ਉਤਰੀ। ਇਸ ਲਈ ਵਜ੍ਹਾ ਕਰਕੇ ਅੰਮ੍ਰਿਤਸਰ ਦੇ ਲੋਕ ਉਹਨਾਂ ਨੂੰ ਮੂੰਹ ਨਹੀਂ ਲਾਉਣਗੇ। ਦੇਖੋ, ਆਪਾਂ ਨੂੰ ਸਿਰਫ ਤੇ ਸਿਰਫ ਆਪਣਾ ਧਿਆਨ ਇੱਕ ਨਾਲੇ ਦੀ ਤਰਫ ਹੈ। ਮੈਂ ਜ਼ਿਕਰ ਕਰਦਾ ਵਾਂ ਵੀ ਔਜਲਾ ਜੀ ਨੇ ਵੀ ਕੋਸ਼ਿਸ਼ ਕੀਤੀ ਹੋਊਗੀ, ਪਰ ਇਹ ਜਿਹੜਾ ਪ੍ਰੋਜੈਕਟ ਹੈ, ਇਹ ਪੰਜਾਬ ਸਰਕਾਰ ਦੇ ਅਧੀਨ ਆਉਂਦਾ ਹੈ। ਇਸ ਤੋਂ ਇਲਾਵਾ ਆਪਾਂ ਦੇਖ ਰਹੇ ਹਾਂ ਵੀ ਜਿਹੜਾ ਵੱਡਾ ਹਾਈਵੇ ਬਣ ਰਿਹਾ ਹੈ ਔਰ ਉਹ ਸੈਂਟਰ ਤੋਂ ਲਿਆਉਣਾ, ਟ੍ਰੇਨਾਂ ਦੇ ਕੰਮ ਕਰਾਉਣੇ, ਏਅਰਪੋਰਟ ਤੇ ਨਵੀਆਂ ਏਅਰ ਜਿਹੜੀਆਂ ਵਾ ਹਵਾਈ ਉਡਾਨਾਂ ਚਲਾਉਣੀਆਂ, ਮੈਂ ਸਮਝਦਾ ਵਾਂ, ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ ਕਿ ਸੰਸਦ ਦੇ ਵਿੱਚ ਜੇ ਇੱਕ ਆਵਾਜ਼ ਬਣਿਆ ਔਰ ਅੰਮ੍ਰਿਤਸਰ ਦੀ ਗੱਲ ਕੀਤੀ, ਅੰਮ੍ਰਿਤਸਰ ਦੇ ਵਿਕਾਸ ਦੀ ਗੱਲ ਕੀਤੀ, ਅੰਮ੍ਰਿਤਸਰ ਦੀ ਡਿਵੈਲਪਮੈਂਟ ਦੀ ਗੱਲ ਕੀਤੀ, ਤਾਂ ਪਾਰਲੀਮੈਂਟ ਦੇ ਵਿੱਚ ਹਰ ਦਫਾ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੇ ਕੀਤੀ। ਦੇਖੋ, ਜਿੱਤ ਆਸ ਹੈ ਕਿ ਪੂਰਨ ਜਿਹੜੀ ਹੈ ਉਹ ਜਿੱਤ ਯਕੀਨੀ ਹੈ ਔਰ ਉਹਨਾਂ ਦੇ ਕੀਤੇ ਕੰਮ, ਉਹਨਾਂ ਦੇ ਅੰਮ੍ਰਿਤਸਰ ਪ੍ਰਤੀ ਜਿਹੜਾ ਦ੍ਰਿੜਤਾ ਹੈ, ਉਹਦਾ ਸਨਮਾਨ ਕਰਦੇ ਹੋਏ ਅੰਮ੍ਰਿਤਸਰ ਦੇ ਲੋਕ ਉਹਨਾਂ ਨੂੰ ਫਤਵਾ ਦੇਣਗੇ ਔਰ ਉਹ ਜਿੱਤ ਪ੍ਰਾਪਤ ਕਰਨਗੇ। ਮੈਂ ਸਮੁੱਚੇ ਪੰਜਾਬ ਦੇ ਲੋਕਾਂ ਨੂੰ, ਪੰਜਾਬੀਆਂ ਨੂੰ ਅਪੀਲ ਕਰਾਂਗਾ ਕਿ ਆਪਣੇ ਆਪਣੇ ਬੱਚਿਆਂ ਦੇ, ਆਪਣੇ ਇਲਾਕੇ ਦੇ ਤੇ ਆਪਣੀ ਆਉਣ ਵਾਲੀ ਪੀੜ੍ਹੀ ਦੇ ਭਵਿੱਖ ਲਈ ਕਾਂਗਰਸ ਉਮੀਦਵਾਰਾਂ ਨੂੰ ਵੋਟ ਦੇ ਕੇ ਜਿੱਤ ਪ੍ਰਾਪਤ ਕਰੋ। ਤੁਸੀਂ ਸਾਰੇ ਸਮਝਦੇ ਹੋ ਕਿ 14 ਦੇ ਵਿੱਚ ਸਾਡਾ ਗ੍ਰਾਫ ਉੱਚਾ ਸੀ। ਸਮੁੱਚੇ ਦੁਨੀਆ ਦੇ ਵਿੱਚ ਵੱਡੇ ਵੱਡੇ ਦੇਸ਼ ਮਾਣ ਸਨਮਾਨ ਕਰਦੇ ਸੀ ਸਾਡੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਦੀ ਵਜ੍ਹਾ ਕਰਕੇ। ਔਰ 10 ਸਾਲਾਂ 'ਚ ਤੁਹਾਡੇ ਟੈਕਸਾਂ ਨਾਲ ਬਣੇ ਇੰਸਟੀਚਿਊਟ, ਸੰਸਥਾਵਾਂ ਜਿਹੜੀਆਂ ਇੱਕ ਵਿਅਕਤੀ ਨੂੰ ਦੇ ਦਿੱਤੀਆਂ ਗਈਆਂ, ਉਹਦੇ ਕਰਕੇ ਮਹਿੰਗਾਈ ਵਧੀ, ਉਹਦੇ ਕਰਕੇ ਬੇਰੁਜ਼ਗਾਰੀ ਵਧੀ ਔਰ ਗ੍ਰਾਫ ਕਾਫੀ ਥੱਲੇ ਡਿੱਗ ਗਿਆ। ਤੁਹਾਡੀ ਵੋਟ ਨੇ ਫੈਸਲਾ ਕਰਨਾ ਹੈ ਕਿ ਉਹ ਗ੍ਰਾਫ ਆਪਾਂ ਦੁਬਾਰਾ ਉੱਪਰ ਨੂੰ ਖੜਨਾ ਹੈ ਕਿ ਨੀਚੇ ਨੂੰ ਖੜਨਾ ਹੈ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਬੜੇ ਸੂਝਵਾਨ ਹੋ, ਸੁਘੜ ਹੋ, ਸਿਆਣੇ ਹੋ ਔਰ ਕਾਂਗਰਸੀ ਉਮੀਦਵਾਰ ਨੂੰ ਆਪਣਾ ਫਤਵਾ ਦਓਗੇ ਔਰ ਗ੍ਰਾਫ ਉੱਪਰ ਵੱਲ ਖੜੋਗੇ, ਜਿਹਦੇ ਨਾਲ ਇੰਡੀਆ 'ਚ ਸ਼੍ਰੀ ਰਾਹੁਲ ਗਾਂਧੀ ਜੀ ਦੀ ਅਗਵਾਈ ਵਿੱਚ ਸਰਕਾਰ ਬਣੂਗੀ ਔਰ ਜਿਹੜੀ ਆਪਣੇ ਦੇਸ਼ ਭਾਰਤ ਨੂੰ ਦੁਬਾਰਾ ਤਰੱਕੀ ਵੱਲ ਲੈ ਕੇ ਜਾਊਗੀ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।